ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਬੜੀ ਨੇੜੇ ਬੜੀ ਦੂਰ, ਜਿਸ ਨੂੰ ਲਿਖਿਆ ਹੈ ਸਿਮਰਨ ਲੁਧਿਆਣਵੀ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਦਾਦੀ, ਕੀ ਤੁਸੀਂ ਨਹੀਂ ਕਦੇ ਕਿਸੇ ਨੂੰ ਪਿਆਰ ਕੀਤਾ? ਮੇਰੀ ਗੋਦ 'ਚ ਸਿਰ ਰੱਖ ਕੇ ਲੇਟੀ ਹੋਈ ਮੇਰੀ ਪੋਤੀ ਆਫਸਾ ਦਾ ਇਹ ਮੈਨੂੰ ਪੁੱਛਿਆ ਬੜਾ ਹੀ ਅਟਪਟਾ ਜਿਹਾ ਸਵਾਲ ਸੀ। ਮੈਂ ਸੋਚੀਂ ਪੈ ਗਈ ਸੀ। ਬੀਤੇ ਪੰਜ ਦਹਾਕਿਆਂ ਦੀ ਹਯਾਤੀ ਮੇਰੀਆਂ ਅੱਖਾਂ ਅੱਗੇ ਦੀ ਘੁੰਮਣ ਲੱਗੀ ਸੀ। ਬਚਪਨ ਵਕਤ ਕੀ ਇੱਲਤਾਂ ਕੀਤੀਆਂ, ਕਿਸ ਨੂੰ ਚੇਤਾ ਰਹਿੰਦਾ ਹੈ। ਜਵਾਨੀ 'ਚ ਪੈਰ ਧਰਿਆ ਤਾਂ ਇਸ਼ਕ ਪਤਾ ਹੀ ਨਹੀਂ ਕਿਹੜਿਆਂ ਸਾਲਾਂ ਵਿੱਚ ਹੀ ਉੱਡ-ਪੁੱਡ ਗਿਆ। ਫਿਰ ਵਿਆਹ ਹੋਇਆ ਤੇ ਘਰ ਦੀਆਂ ਜ਼ਿੰਮੇਵਾਰੀਆਂ, ਬੱਚੇ ਹੋਏ ਤੇ ਅੱਗੋਂ ਉਹਨਾਂ ਦੇ ਬੱਚੇ ਵੀ ਜਵਾਨੀਆਂ ਮਾਣਨ ਲੱਗੇ। ਜ਼ਿੰਦਗੀ ਜਵਾਕਾਂ ਨਾਲ ਖੇਡਦਿਆਂ ਹੀ ਲੰਘ ਗਈ ਸੀ। ਕਦੇ ਅਸੀਂ ਵੀ ਤਾਂ ਜਵਾਕ ਸੀ, ਮੇਰੇ ਮੂੰਹੋਂ ਆਪ ਮੁਹਾਰੇ ਹੀ ਫੁੱਟਿਆ ਸੀ। ਉਹ ਆਫਸਾ ਹੱਸ ਪਈ ਸੀ। ਤੇ ਮੈਂ ਕਦ ਕਿਹਾ ਕਿ ਤੁਸੀਂ ਆਪਣੀ ਮਾਂ ਦੇ ਢਿੱਡੋਂ ਦਾਦੀ ਬਣ ਕੇ ਜੰਮੇ ਹੋ? ਉਸ ਦਾ ਖਿੜਖੜਾ ਕੇ ਹੱਸਣਾ ਮੈਨੂੰ ਬੇਹੱਦ ਚੰਗਾ ਲੱਗਦਾ। ਉਹ ਆਪ ਵੀ ਤੇ ਫੁੱਲਾਂ ਵਰਗੀ ਮਲੂਕ ਜਿਹੀ ਸੀ। ਆਪਣੀ ਮਾਂ ਨਾਲੋਂ ਵੱਧ ਕੇ ਉਹ ਮੇਰਾ ਕਰਦੀ ਸੀ। ਮੈਂ ਵੀ ਤਾਂ ਕਦੇ ਉਸ ਨੂੰ ਆਪਣੀ ਪੋਤੀ ਨਹੀਂ ਸਮਝਿਆ। ਉਸ ਦੇ ਬਚਪਨ ਵਿੱਚ ਮੈਂ ਉਸ ਨੂੰ ਮਾਂ ਵਰਗਾ ਪਿਆਰ ਦਿੱਤਾ ਸੀ। ਚੜ੍ਹਦੀ ਜਵਾਨੀ ਵਿੱਚ ਉਸ ਦੀ ਸਹੇਲੀ ਬਣ ਗਈ ਸੀ ਮੈਂ। ਪਰ ਹੁਣ ਪਤਾ ਨਹੀਂ ਕਿਉਂ ਉਹ ਮੈਨੂੰ ਦਾਦੀ ਹੀ ਸਮਝਣ ਲੱਗੀ ਸੀ। ਸ਼ਾਇਦ ਉਹ ਸਿਆਣੀ ਹੋ ਚੱਲੀ ਸੀ ਜਾਂ ਫਿਰ ਮੈਂ। ਤੂੰ ਵੀ ਐਨ ਆਪਦੀ ਮਾਂ ਤੇ ਹੀ ਗਈ ਐ। ਬੋਲਣ ਲੱਗਿਆਂ ਮਾਸਾ ਛੋਟਾ ਵੱਡਾ ਨਹੀਂ ਦੇਖਦੀ। ਮੈਂ ਉਸ ਦੀ ਗੁੱਤ ਪੁੱਟਦੀ ਹੋਈ ਨੇ ਆਖਿਆ। ਉਸ ਰੌਲਾ ਪਾ ਛੱਡਿਆ ਸੀ, ਦਾਦੀ, ਮੇਰੀ ਗੁੱਤ ਨਾ ਪੱਟਿਆ ਕਰੋ, ਕਿੰਨੀ ਵਾਰੀ ਕਿਹਾ ਤੁਹਾਨੂੰ। ਮੇਰੀ ਗੋਦ 'ਚ ਆਪਣਾ ਸਿਰ ਚੁੱਕਦੀ ਹੋਈ ਉਹ ਲਗਭਗ ਰੋਣ ਹੱਕੀ ਹੋਈ ਪਈ ਸੀ। ਫਿਰ ਬੈੱਡ ਤੇ ਚੌਂਕੜੀ ਮਾਰ ਕੇ ਬੈਠ ਗਈ। ਵਾਲਾਂ ਨੂੰ ਸੰਵਾਰਨ ਲੱਗੀ। ਗੁੱਤ ਤਾਂ ਉਹਦਾ ਉਹਦੀ ਹਮੇਸ਼ਾ ਹੀ ਢਿੱਲੀ ਰਹਿੰਦੀ ਸੀ। ਉੱਤੋਂ ਮੇਰੇ ਹੱਥ ਲਾਉਂਦਿਆਂ ਹੋਰ ਵੀ ਢਿਲਕ ਜਾਂਦੀ ਸੀ। ਮੈਂ ਥੋੜ੍ਹਾ ਜਿਹਾ ਜ਼ੋਰ ਨਾਲ ਖਿੱਚ ਜ਼ੋਰ ਦਿਆ ਕਰਦੀ ਸੀ। ਉਹਦੀ ਮਾਂ ਉਹਦੇ ਗੁੱਤ ਕਰਕੇ ਰਾਜ਼ੀ ਨਹੀਂ ਸੀ। ਕਹਿੰਦੀ ਸੀ, ਸ਼ਹਿਰਾਂ ਵਿੱਚ ਕੌਣ ਬੰਨ੍ਹ ਕੇ ਰੱਖਦਾ ਵਾਲ। ਉਹ ਤਾਂ ਸਗੋਂ ਆਫਸਾ ਨੂੰ ਸਿਰ ਤੇ ਤੇਲ ਚੂਸਣ ਤੋਂ ਵੀ ਰੋਕਦੀ ਸੀ। ਅਖੇ ਤੇਲ ਲਾਉਣ ਨਾਲ ਵਾਲ ਚਿਪਚਿਪੇ ਲੱਗਣ ਲੱਗ ਜਾਂਦੇ ਨੇ।
ਪਰ ਮੈਨੂੰ ਰੁੱਖੇ ਵਾਲ ਉੱਕੇ ਹੀ ਪਸੰਦ ਨਹੀਂ ਸੀ। ਮੈਂ ਆਪ ਵੀ ਆਪਣੇ ਵਾਲਾਂ ਵਿੱਚ ਤੇਲ ਲਾਉਂਦੀ ਸੀ ਤੇ ਲੱਗਦੀ ਵਾਹ ਆਫਸਾ ਦੇ ਵੀ ਝੱਸ ਦਿਆ ਕਰਦੀ ਸੀ। ਉਹ ਆਖਦੀ ਸੀ, "ਦਾਦੀ, ਤੇਰੇ ਹੱਥਾਂ ਵਿੱਚ ਤਾਂ ਜਾਦੂ ਹੈ, ਜਾਦੂ।" ਬੱਸ ਇੰਨੇ ਨਾਲ ਹੀ ਉਹ ਖੁਸ਼ ਹੋ ਜਾਂਦੀ। ਪਰ ਅੱਜ ਮੈਂ ਖੁਸ਼ ਨਹੀਂ ਸੀ। ਕੁਝ ਸਵਾਲ ਹੀ ਹਫਸਾ ਨੇ ਇਹੋ ਜਿਹਾ ਪੁੱਛ ਲਿਆ ਕਿ ਮੇਰੇ ਚਿਹਰੇ 'ਤੇ ਇੱਕ ਰੰਗ ਆਉਂਦਾ ਤੇ ਇੱਕ ਜਾਂਦਾ ਰਿਹਾ ਸੀ। "ਤੂੰ ਤਾਂ ਸ਼ੁਦੈਣੇ ਭੋਰਾ ਭਰ ਵੀ ਤਕਲੀਫ਼ ਨਹੀਂ ਝੱਲਦੀ। ਵਿਆਹ ਕੇ ਜਦ ਸਹੁਰੇ ਘਰ ਜਾਏਂਗੀ ਤਾਂ ਕੀ ਕਰਿਆ ਕਰੇਂਗੀ? ਉੱਥੇ ਨਹੀਂ ਕਿਸੇ ਨੇ ਤੇਰੀ ਆਹ ਉਹ ਸੁਣਿਆ ਕਰਨੀ।" ਮੈਂ ਆਪਣੇ ਵੱਲੋਂ ਆਪਣੀ ਪੋਤੀ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕਰਦੀ ਸੀ ਤਾਂ ਜੋ ਉਸਨੂੰ ਸਹੁਰੇ ਘਰ ਵਿੱਚ ਐਡਜਸਟ ਕਰਨ ਵਿੱਚ ਬਹੁਤੀ ਕੋਈ ਤਕਲੀਫ਼ ਨਾ ਆਵੇ। ਪਰ ਉਹ ਸੀ ਕਿ ਕੁਝ ਸਮਝਦੀ ਨਹੀਂ ਸੀ। ਮੇਰੀਆਂ ਗੱਲਾਂ ਨੂੰ ਤਾਂ ਉਹ ਮਖੌਲ ਕਰਕੇ ਜਾਣਦੀ ਸੀ। ਉਹਦੇ ਭਾਣੇ 'ਚ ਤਾਂ ਮੈਂ ਨਿਰੀ ਪੁਰਾਣੇ ਖ਼ਿਆਲਾਂ ਵਾਲੀ ਔਰਤ ਸੀ, ਜਿਸ ਲਈ ਸਮਾਜ ਦੀਆਂ ਤਮਾਮ ਰੀਤਾਂ ਪੱਥਰ 'ਤੇ ਵੱਜੀ ਲਕੀਰ ਜਿਹੀਆਂ ਸਨ। "ਦਾਦੀ, ਜ਼ਮਾਨਾ ਬਦਲ ਗਿਆ ਹੈ। ਹੁਣ ਔਰਤਾਂ ਦੀ ਹਰੇਕ ਥਾਂ ਪੁੱਛ-ਪੜਤਾਲ ਹੁੰਦੀ ਹੈ। ਤੁਸੀਂ ਐਵੇਂ ਨਾ ਘਬਰਾਈ ਜਾਇਆ ਕਰੋ। ਵੇਖਿਓ, ਮੇਰੇ ਆਲਾ ਤਾਂ ਮੈਨੂੰ ਰਾਣੀ ਬਣਾ ਕੇ ਰੱਖੂ।" ਉਹ ਚਹਿਕਦੀ ਹੋਈ ਕਹਿੰਦੀ। ਮੇਰਾ ਉਸਦੀ ਕਹੀ ਗੱਲ 'ਤੇ ਫੁੱਲ ਚੜ੍ਹਾਉਣ ਨੂੰ ਜੀਅ ਕਰਦਾ। ਜੀਅ ਤਾਂ ਉਂਜ ਮੇਰਾ ਵੀ ਉਸ ਨਾਲ ਫਿਲਮ ਦੇਖਣ ਜਾਣ ਨੂੰ ਕਰਦਾ, ਕਦੇ ਬਾਜ਼ਾਰ ਘੁੰਮਣ ਦਾ ਕਰਦਾ ਤੇ ਕਦੇ-ਕਦੇ ਬਾਹਰ ਜਾ ਕੇ ਗੋਲ-ਗੱਪੇ ਜਾਂ ਚਾਟ ਪਕੌੜੀਆਂ ਖਾਣ ਦਾ ਵੀ ਕਰਦਾ, ਪਰ ਕੀ ਕਰਦੀ? ਮੇਰੀ ਤਾਂ ਬੁੱਢੀ ਘੋੜੀ ਲਾਲ ਲਗਾਮ ਵਾਲੀ ਹਾਲਤ ਸੀ। ਕਦੇ-ਕਦੇ ਰਿਕਵੈਸਟਾਂ ਜਿਹੀਆਂ ਪਾ ਕੇ ਉਸਨੂੰ ਮਨਾ ਵੀ ਲੈਂਦੀ, ਪਰ ਉਹ ਮੈਨੂੰ ਟਿੱਕੀਆਂ ਖਵਾਉਣ ਲਈ ਲੈ ਜਾਂਦੀ। ਵਾਪਸੀ 'ਤੇ ਜਦ ਉਹ ਉਹਦੀ ਮਾਂ ਮੇਰੇ ਦੁਆਲੇ ਹੁੰਦੀ ਤਾਂ ਇਹ ਅੱਗੋਂ ਸਚਿਆਰਨ ਹੋ ਨਿਬੜਦੀ। ਮੈਨੂੰ ਆਫਸਾ ਦੀ ਇਹ ਗੱਲ ਭੋਰਾ ਭਰ ਵੀ ਪਸੰਦ ਨਹੀਂ ਸੀ। ਮੈਂ ਸੋਚਦੀ ਸੀ ਕਿ ਜਾਂ ਤਾਂ ਉਹ ਮੈਨੂੰ ਪਹਿਲਾਂ ਹੀ ਅੱਖ ਬਚਾ ਕੇ ਘਰੋਂ ਬਾਹਰ ਨਾ ਲਿਜਾਇਆ ਕਰੇ, ਜਾਂ ਫਿਰ ਘਰੇ ਆਉਣ 'ਤੇ ਵੀ ਲੁਕੋ ਕੇ ਰੱਖਿਆ ਕਰੇ। ਪਰ ਉਹ ਵੀ ਕਿਹੜਾ ਮੰਨਦੀ ਸੀ। ਮੈਂ ਤਾਂ ਉਸਨੂੰ ਸਮਝਾ-ਸਮਝਾ ਹੰਭ ਚੁੱਕੀ ਸੀ। ਆਖ਼ਰ ਆਪਣੀਓਂ ਮਾਂ ਦੀ ਧੀ ਸੀ। ਉਹ ਜਿਵੇਂ-ਜਿਵੇਂ ਸਿਖਾਉਂਦੀ, ਇਹ ਕਰਦੀ ਜਾਂਦੀ। ਮੈਨੂੰ ਤਾਂ ਹੁਣ ਇਹ ਵੀ ਮੇਰੇ ਕਹਿਣੇ ਤੋਂ ਬਾਹਰ ਹੀ ਲੱਗਦੀ ਸੀ, ਜਿਵੇਂ ਮੇਰੀ ਨੂੰਹ ਸਦੀਕਾ ਮੈਨੂੰ ਲੱਗਿਆ ਕਰਦੀ ਸੀ। ਮੇਰੇ ਮੁੰਡੇ ਅਸਦ ਨੇ ਵੀ ਤਾਂ ਉਹਦੇ ਨਾਲ ਲਵ ਮੈਰਿਜ ਹੀ ਕਰਵਾਈ ਸੀ। ਸੋਹਣੀ ਤਾਂ ਉੱਦਾਂ ਉਹ ਕੋਈ ਖ਼ਾਸ ਨਹੀਂ ਸੀ, ਪਰ ਨੈਣ ਨਕਸ਼ ਫੱਬਦੇ ਸਨ, ਇਸ ਲਈ ਰੱਖ ਲਈ ਸੀ। ਵੈਸੇ ਮੈਂ ਤਾਂ ਆਪਣੇ ਅਸਦ ਲਈ ਇਸ ਤੋਂ ਵੀ ਚੰਗੀ ਕੁੜੀ ਭਾਲੀ ਬੈਠੀ ਸੀ। ਉਹ ਕੁੜੀ ਮੈਨੂੰ ਵੇਖਣ ਨੂੰ ਵੀ ਭਲੀ ਲੱਗਦੀ ਸੀ।
ਮਾਂ ਤਾਂ ਉਸਨੂੰ ਨਿਰੀ ਗਊ ਹੀ ਆਖਦੀ ਸੀ, ਪਰ ਅਸਦ ਦੀ ਇਸ ਲਵ ਮੈਰਿਜ ਨੇ ਮੇਰੀਆਂ ਸਾਰੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਇਹ ਨੂੰਹ ਤਾਂ ਜਦੋਂ ਦੀ ਮੇਰੇ ਘਰ ਆਈ ਹੈ, ਮੇਰੇ ਨਾਲ ਕਿਸੇ ਨਾ ਕਿਸੇ ਗੱਲੋਂ ਖੈਬੜਦੀ ਹੀ ਰਹਿੰਦੀ ਹੈ। ਖ਼ੌਰੇ ਕਿਸ ਜਨਮ ਦਾ ਮੈਥੋਂ ਬਦਲਾ ਲੈਣ ਆਈ ਹੈ। ਇਹ ਮੇਰੇ ਨਾਲ ਤੂੰ ਤੜਾਕ ਕਰਕੇ ਗੱਲ ਕਰ ਤੂੰ ਤੜਾਕ ਕਰਕੇ ਗੱਲ ਕਰਦੀ ਹੈ। ਮੈਂ ਫੇਰ ਵੀ ਜਰ ਲੈਂਦੀ ਹਾਂ, ਪਰ ਜਦੋਂ ਇਹ ਮੈਨੂੰ ਬੁੜ੍ਹੀ ਆਖਿਆ ਕਰਦੀ, ਮੇਰੇ ਸੱਤੀਂ ਕੱਪੜੇ ਅੱਗ ਲੱਗ ਜਾਇਆ ਕਰਦੀ। ਫਿਰ ਮੇਰੇ ਮੂੰਹੋਂ ਇਹਦੇ ਲਈ ਅਸੀਸਾਂ ਨਹੀਂ, ਸਗੋਂ ਸਵਾ ਮਣ ਗੰਦੀਆਂ ਗਾਲ੍ਹਾਂ ਨਿਕਲਦੀਆਂ। ਇਹ ਤਦ ਵੀ ਨਾ ਟਲਦੀ। ਜਾਣ ਜਾਣ ਮੈਨੂੰ ਬੁੜ੍ਹੀ ਆਖ ਸੱਦਿਆ ਕਰਦੀ। ਪਤਾ ਨਹੀਂ ਇਹਦੀ ਮਾਂ ਨੇ ਵੀ ਇਹਨੂੰ ਕੀ ਸਿਖਾ ਕੇ ਭੇਜਿਆ ਸੀ। ਰੋਟੀ ਚੱਜ ਦੀ ਇਹਨੂੰ ਨਹੀਂ ਸੀ ਬਣਾਉਣੀ ਆਉਂਦੀ। ਕੱਪੜੇ ਇਹ ਤਾਂ ਮਸ਼ੀਨ ਵਿੱਚ ਧੋਂਦੀ ਸੀ। ਝਾੜੂ ਪੋਚੇ ਕਰਨੇ ਨੂੰ ਘਰੇ ਕੰਮ ਵਾਲੀ ਰੱਖੀ ਹੋਈ ਸੀ। ਉੱਦਾਂ ਲਿਪਾ ਪੋਚੀ ਦੀ ਇਹਨੂੰ ਸਾਰੀ ਜਾਣਕਾਰੀ ਸੀ। ਗੂੜ੍ਹੇ-ਗੂੜ੍ਹੇ ਰੰਗਾਂ ਦੇ ਕੱਪੜੇ ਪਾਉਂਦੀ, ਗੂੜ੍ਹੀ ਹੀ ਲਿਪਸਟਿਕ ਲਾ ਲੈਂਦੀ, ਚਲਿੱਤਰ ਖੇਡਦੀ ਸੀ। ਮੈਨੂੰ ਕੀ ਪਤਾ ਨਹੀਂ ਸੀ ਚੱਲਦਾ। ਇਹਦਾ ਖਸਮ ਤਾਂ ਸਾਰੀ ਦਿਹਾੜੀ ਬਾਹਰ ਭੱਠੇ 'ਤੇ ਤਪਦਾ ਰਹਿੰਦਾ ਸੀ। ਇਹ ਘਰੇ ਪਤਾ ਨਹੀਂ ਕਿਹਦੇ ਲਈ ਅੱਗ ਬਣੀ ਫਿਰਦੀ ਸੀ। ਦਾਦੀ, ਤੁਸੀਂ ਦੱਸਿਆ ਨਹੀਂ? ਅਫਸਾ ਮੁੜ ਤੋਂ ਉਹੀ ਗੱਲ ਲੈ ਕੇ ਬਹਿ ਗਈ। ਵੈਸੇ ਇਹ ਵੀ ਕੁੜੀ ਬੜੀ ਤੇਜ਼ ਸੀ, ਛੇਤੀ ਦਿਨੇ ਕੋਈ ਗੱਲ ਭੁੱਲਦੀ ਨਹੀਂ ਸੀ। ਕੁੜੀਏ, ਸੌ ਕੰਮ ਕਰਨ ਵਾਲੇ ਪਏ ਨੇ, ਤੇਰੇ ਇਹਨਾਂ ਸਵਾਲਾਂ ਦੇ ਜਵਾਬ ਦੇਣ ਲਈ ਵਿਹਲ ਨਹੀਂ ਹੈਗੀ ਮੇਰੇ ਕੋਲ। ਜਾ ਪਰ੍ਹਾਂ, ਤੂੰ ਵੀ ਕੰਮ ਕਰ ਜਾ ਕੇ। ਪਤਾ ਨਹੀਂ ਕਿੱਥੋਂ ਊਟ ਪਟਾਂਗ ਜਿਹੇ ਸਵਾਲ ਪੁੱਛਣਾ ਸਿੱਖ ਗਈ ਐ। ਮਾਂ ਨੇ ਹੀ ਸਿਖਾਈ ਹੋਣੀ ਐ। ਮੈਂ ਆਪਣੀ ਆਦਤਨ ਬੁੜ-ਬੁੜ ਕਰਨ ਲੱਗ ਪਈ। ਇਹ ਮੇਰੇ ਕੋਲੋਂ ਉੱਠਣ ਦਾ ਨਾਂ ਨਹੀਂ ਲੈ ਰਹੀ ਸੀ, ਖਹਿੜੇ ਹੀ ਪੈ ਗਈ ਸੀ। ਜਾ ਨੀ, ਆਪਣੀ ਗੁੱਤ ਸਵਾਰ ਸਵਾਰ ਲੈ ਜਾ ਕੇ, ਤੇਰੀ ਮਾਂ ਨੇ ਜੇ ਵੇਖ ਲਈ ਤੇ ਫੇਰ ਮੇਰੇ ਜੁੰਡੇ ਪੱਟੂਗੀ। ਉਹ ਹੱਸ ਪਈ। ਉਹਨੂੰ ਮੇਰੀਆਂ ਗੱਲਾਂ ਬੜੀਆਂ ਸੁਆਦਲੀਆਂ ਲੱਗਦੀਆਂ ਨੇ। ਕਦੇ-ਕਦੇ ਊਂ ਹੀ ਬੱਸ ਸੁਣਨ ਨੂੰ ਮਾਰੀ ਪੁੱਛੀ ਜਾਊਗੀ। ਕਦੇ ਕਿਸੇ ਗੱਲ ਦੀ ਲੱਤ ਫੜ ਲੂਗੀ, ਕਦੇ ਬਾਂਹ। ਨਿੱਕੇ ਨਿਆਣਿਆਂ ਦੇ ਮਨ ਵਿੱਚ ਸੌ ਸਵਾਲ ਹੁੰਦੇ ਨੇ। ਇਹ ਤਾਂ ਸੁਣਿਆ ਨਹੀਂ ਸੀ, ਪਰ ਇਹ ਕੁੜੀ ਤਾਂ ਹੁਣ ਨਿਆਣੀ ਵੀ ਨਹੀਂ ਰਹੀ। ਹਾਲੇ ਕੱਲ੍ਹ ਦੀ ਹੀ ਗੱਲ ਹੈ, ਮੈਂ ਤੇ ਇਹ ਦੋਵੇਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈਆਂ ਸਾਂ। ਰਸਤੇ ਵਿੱਚ ਚਾਰ ਜਨਾਨੀਆਂ ਖੜ੍ਹੀਆਂ ਮਿਲੀਆਂ। ਮੈਂ ਗੱਲੀਂ ਲੱਗ ਗਈ।
ਫਿਰ ਇਹ ਵਿਚਾਰੀ ਬਿਟਰ-ਬਿਟਰ ਸਾਰਿਆਂ ਬੰਨੀ ਝਾਕੀ ਜਾਵੇ। ਵਿੱਚੋਂ ਹੀ ਕਿਸੇ ਜਨਾਨੀ ਨੇ ਗੱਲ ਛੇੜ ਲਈ ਵੀ ਹੁਣ ਅਫਸਾ ਦੀ ਵੀ ਤਾਂ ਉਮਰ ਹੋਈ ਪਈ ਐ, ਚੰਗਾ ਵਰ ਵੇਖ ਕੇ ਇਸ ਦੇ ਵੀ ਹੱਥ ਪੀਲੇ ਕਰ ਦਈਏ। ਮੈਂ ਕੁਝ ਬੋਲਦੀ, ਇਸ ਤੋਂ ਪਹਿਲਾਂ ਹੀ ਇਹ ਮਰ ਜਾਣੀ ਬੋਲ ਪਈ, ਅਖੇ ਵਿਆਹ ਦੀ ਵੀ ਉਮਰ ਸਰਕਾਰ ਨੇ ਨਿਸ਼ਚਿਤ ਕੀਤੀ ਹੋਈ ਐ। ਨਾਲੇ ਅੱਜ ਦੇ ਟਾਈਮ 'ਚ ਤਾਂ ਕੁੜੀਆਂ ਨੂੰ ਪਹਿਲਾਂ ਪੜ੍ਹਾ ਲਿਖਾ ਕੇ ਉਸ ਕਾਬਲ ਬਣਾਇਆ ਜਾਂਦਾ ਹੈ ਕਿ ਉਹ ਵੀ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਸਕਣ। ਇੱਦਾਂ ਗਾਜਰ ਮੂਲੀ ਵਾਂਗ ਉਹਨਾਂ ਦਾ ਫਾਹਾ ਨਹੀਂ ਵੱਢੀਦਾ ਤੇ ਨਾ ਹੀ ਕਿਸੇ ਸੌਦੇ ਦੀ ਤਰ੍ਹਾਂ ਉਹਨਾਂ ਦਾ ਵਿਆਹ ਕੀਤਾ ਜਾਂਦਾ ਹੈ। ਹੋਰ ਵੀ ਕਈ ਸਿਆਣੀਆਂ ਗੱਲਾਂ ਉਸਨੇ ਕਹੀਆਂ। ਮੈਂ ਤਾਂ ਉਸਨੂੰ ਵੇਖ ਕੇ ਹੈਰਾਨ ਹੀ ਰਹਿ ਗਈ। ਸੋਚ ਰਹੀ ਸੀ ਕਿ ਜੇ ਮੇਰੇ ਵੀ ਮਾਂ-ਪਿਓ ਨੇ ਮੈਨੂੰ ਚੱਜ ਨਾਲ ਪੜ੍ਹਾਇਆ ਲਿਖਾਇਆ ਹੁੰਦਾ ਤਾਂ ਅੱਜ ਸ਼ਾਇਦ ਮੈਂ ਵੀ ਇਹਦੀ ਤਰ੍ਹਾਂ ਪਟਰ-ਪਟਰ ਬੋਲ ਰਹੀ ਹੁੰਦੀ। ਵਿੱਦਿਆ ਤਾਂ ਕਹਿੰਦੇ ਬੰਦੇ ਦਾ ਤੀਜਾ ਨੇਤਰ ਹੁੰਦੀ ਹੈ। ਨਾਲੇ ਪੜ੍ਹੀ ਲਿਖੀ ਕੁੜੀ ਤਾਂ ਸਾਰੇ ਟੱਬਰ ਦੀ ਊਂ ਹੀ ਜੂਨ ਸੁਧਾਰ ਦਿੰਦੀ ਹੈ। ਇਸ ਹਿਸਾਬ ਨਾਲ ਤਾਂ ਮੇਰੀ ਵੀ ਪੋਤੀ ਭਾਗਾਂ ਵਾਲੀ ਹੀ ਹੋਈ। ਉਂਝ ਮੈਨੂੰ ਇਹ ਤੋਂ ਕੋਈ ਗਿਲਾ ਸ਼ਿਕਵਾ ਨਹੀਂ, ਬਸ ਇਹ ਆਪਣੀ ਮਾਂ ਦੀਆਂ ਗਲਤ ਆਦਤਾਂ ਦਾ ਸ਼ਿਕਾਰ ਨਾ ਹੋ ਜਾਏ। ਕਿਤੇ ਉਹਨੂੰ ਵੇਖ-ਵੇਖ ਕੇ ਵਿਗੜ ਹੀ ਨਾ ਜਾਵੇ। ਵੈਸੇ ਨੂੰਹ ਤਾਂ ਕਪੱਤੀ ਉਹ ਵੀ ਨਹੀਂ, ਪਰ ਕਦੇ-ਕਦੇ ਸ਼ੱਕ ਜਿਹਾ ਹੋ ਜਾਂਦਾ ਹੈ ਕਿ ਕੀ ਕਰਾਂ, ਸੱਸ ਹੋ ਜਾਂ ਨਾ। ਇਹ ਜਦੋਂ ਆਪਣੀ ਮਾਂ ਦੇ ਢਿੱਡ ਵਿੱਚ ਸੀ, ਮੈਂ ਬਥੇਰਾ ਜ਼ੋਰ ਲਾਉਂਦੀ ਸੀ ਕਿ ਕੋਈ ਧਰਮ ਕਰਮ ਦੀਆਂ ਕਿਤਾਬਾਂ ਪੜ੍ਹ ਲਿਆ ਕਰੇ, ਸਤਸੰਗ ਤੇ ਜਾਇਆ ਕਰੇ, ਕੀਰਤਨ ਸਰਵਣ ਕਰਿਆ ਕਰੇ। ਉਹ ਕਿੱਥੇ ਮੰਨਦੀ ਸੀ? ਬਿਰਤੀ ਜੋ ਉਸਦੀ ਧਾਰਮਿਕ ਨਹੀਂ ਸੀ। ਇਹ ਹੋਈ ਤਾਂ ਇਹਦੇ ਹੋਣ ਮਗਰੋਂ ਉਹਨੇ ਹੋਰ ਏ ਲੱਛਣ ਫੜ ਲਏ। ਜਨਾਨੀਆਂ ਮੂੰਹ ਨਾਲ ਮੂੰਹ ਜੋੜੀ ਗੱਲਾਂ ਕਰਨ ਲੱਗੀਆਂ। ਉਹਨੂੰ ਫੇਰ ਸ਼ਰਮ ਨਾ ਆਈ। ਰੱਬ ਨੇ ਤਾਂ ਔਲਾਦ ਦਾ ਸੁੱਖ ਕਦ ਦਾ ਬਖਸ਼ ਦਿੱਤਾ ਸੀ। ਉਹ ਪਤਾ ਨਹੀਂ ਕਿੱਥੇ ਜਾ-ਜਾ ਕੇ ਮੱਥੇ ਟੇਕਦੀ ਫਿਰਦੀ ਸੀ। ਰਾਤੀਂ ਅਫਸਾ ਫੇਰ ਮੁੜ ਤੋਂ ਮੇਰੇ ਕਮਰੇ ਦੇ ਵਿੱਚ ਆਈ। ਇਹ ਮੇਰੇ ਨਾਲ ਹੀ ਸੌਣ ਦੀ ਜਿੱਦ ਕਰਨ ਲੱਗੀ। ਮੈਂ ਮਨ੍ਹਾ ਕੀਤਾ ਤਾਂ ਵੀ ਨਾ ਮੰਨੀ। ਮੈਨੂੰ ਪਤਾ ਸੀ ਕਿ ਇਹ ਕਿਉਂ ਏਦਾਂ ਜਿੱਦ ਕਰਦੀ ਐ। ਤੂੰ ਟਲਦੀ ਰਹੀ ਨਾ, ਮੈਂ ਉਸਦੀ ਗੱਲ੍ਹ 'ਤੇ ਪੋਲਾ ਜਿਹਾ ਥੱਪੜ ਮਾਰਦਿਆਂ ਆਖਿਆ। ਪਰ ਇਸ ਤੋਂ ਅੱਗੋਂ ਮੇਰੀ ਗੱਲ ਨਾਲ ਹੀ ਲਿਪਟਦੀ ਜਾਂਦੀ ਸੀ। ਦਾਦੀ, ਦੱਸੋ ਨਾ ਪਲੀਜ਼। ਉਹਨੇ ਘੁੱਟ ਕੇ ਮੈਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ। ਐਤਕੀਂ ਮੈਂ ਵੀ ਮਨ੍ਹਾ ਨਹੀਂ ਕਰ ਪਾਈ। ਕਹਾਣੀ ਸੁਣਾਉਣ ਲੱਗੀ।
ਸਾਰੀ ਜਮਾਤ ਵਿੱਚ ਇਕੱਲਾ ਉਹੀਓ ਮੁੰਡਾ ਸੀ ਜੋ ਕਵਿਤਾ ਕਰਨੀ ਜਾਣਦਾ ਸੀ। ਇਹ ਗੁਰ ਉਸਨੂੰ ਕਿਸ ਪਾਸੋਂ ਬਖ਼ਸ਼ਿਸ਼ ਹੋਇਆ ਸੀ, ਮੈਂ ਨਹੀਂ ਜਾਣਦੀ। ਹਾਂ, ਪਰ ਜਦੋਂ ਉਹ ਆਪਣੀ ਲਿਖੀ ਕੋਈ ਕਵਿਤਾ ਸਕੂਲ ਦੇ ਸਾਲਾਨਾ ਸਮਾਰੋਹ ਵਿੱਚ ਬੋਲਦਾ ਤਾਂ ਹਰੇਕ ਨੂੰ ਹੀ ਆਪਣੀ ਕਾਬਲੀਅਤ ਦੇ ਨਾਲ ਕੀਲ ਕੇ ਰੱਖ ਲੈਂਦਾ। ਉਸ ਦੇ ਸ਼ਬਦਾਂ ਦੀ ਚੋਣ ਬੜੀ ਹੀ ਢੁਕਵੀਂ ਹੋਈ। ਉਹ ਅਕਸਰ ਪ੍ਰੇਮ ਕਵਿਤਾਵਾਂ ਲਿਖਦਾ, ਪਰ ਜਦ ਸਾਰਿਆਂ ਸਾਹਮਣੇ ਬੋਲਣ ਦੀ ਵਾਰੀ ਆਉਂਦੀ ਤਾਂ ਉਹਦੀ ਕਵਿਤਾ ਦਾ ਵਿਸ਼ਾ ਵੱਖਰਾ ਹੁੰਦਾ। ਜਮਾਤ ਦੇ ਸਾਰੇ ਮੁੰਡਿਆਂ ਵਿੱਚੋਂ ਉਹ ਬੜਾ ਹੀ ਸਾਊ ਜਿਹਾ ਸੀ। ਕਈ ਟੀਚਰ ਤਾਂ ਉਸਨੂੰ ਬੀਬਾ ਬੱਚਾ ਕਹਿ ਕੇ ਪੁਕਾਰਦੇ ਸਨ। ਉਹ ਹਰੇਕ ਦੀ ਗੱਲ ਸੁਣਦਾ, ਕਹਿੰਦਾ ਤੇ ਮੰਨ ਵੀ ਲੈਂਦਾ। ਪੜ੍ਹਾਈ ਵਿੱਚ ਤਾਂ ਉਹ ਠੀਕ-ਠਾਕ ਹੀ ਸੀ, ਪਰ ਲਿਖਦਾ ਸੋਹਣਾ ਸੀ। ਇੱਕ ਦਿਨ ਮੇਰੀ ਸਹੇਲੀ ਮੈਨੂੰ ਉਹਦੇ ਕੋਲ ਲੈ ਕੇ ਗਈ। ਇਸ ਤੋਂ ਪਹਿਲਾਂ ਮੈਂ ਉਸਨੂੰ ਕਦੇ ਬੁਲਾਇਆ ਨਹੀਂ ਸੀ। ਉਸ ਦਾ ਅਸਲ ਨਾਂ ਨਰਿੰਦਰ ਸੀ। ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਉਹ ਜਦੋਂ ਸਾਡੇ ਸਕੂਲ ਵਿੱਚ ਪੜ੍ਹਨ ਲਈ ਆਇਆ ਤਾਂ ਉਦੋਂ ਉਹ ਸੱਤ ਜਮਾਤਾਂ ਪਾਸ ਕਰ ਚੁੱਕਿਆ ਸੀ। ਕਿੱਥੇ ਉਸਨੇ ਅੱਠਵੀਂ ਵਿੱਚ ਦਾਖ਼ਲਾ ਲਿਆ ਸੀ। ਲਿਖਦਾ ਤਾਂ ਉਹ ਪਹਿਲਾਂ ਵੀ ਹੋਊ, ਪਰ ਸਾਰਿਆਂ ਦੀ ਨਜ਼ਰ ਵਿੱਚ ਉਹ ਨੌਵੀਂ ਵਿੱਚ ਹੀ ਆਇਆ ਸੀ। ਕੇਰਾਂ ਪੰਜਾਬੀ ਦੇ ਮਾਸਟਰ ਸਰਦਾਰ ਬਲਦੇਵ ਸਿੰਘ ਨੇ ਉਹਦੇ ਲਿਖਦੇ ਦੀ ਡਾਇਰੀ ਫੜ ਲਈ। ਉਹ ਤਾਂ ਵਿਚਾਰਾ ਰੋਣ ਹੱਕਾ ਹੋ ਗਿਆ। ਮਾਸਟਰ ਜੀ ਨੇ ਉਸਨੂੰ ਸਜ਼ਾ ਤਾਂ ਕੋਈ ਦਿੱਤੀ ਨਹੀਂ, ਸਗੋਂ ਸ਼ਾਬਾਸ਼ੀ ਹੀ ਦਿੱਤੀ, ਪਰ ਪਤਾ ਨਹੀਂ ਕਿਉਂ ਉਹ ਫੇਰ ਵੀ ਰੋਂਦਾ ਹੀ ਰਿਹਾ। ਮੈਨੂੰ ਵਿਚਾਰੇ ਨੂੰ ਵੇਖ ਕੇ ਤਰਸ ਤੇ ਬੜਾ ਆਇਆ, ਪਰ ਮੈਂ ਵੀ ਕੀ ਕਰਦੀ? ਮੈਂ ਅੱਜ ਤੱਕ ਉਸਨੂੰ ਕਦੇ ਬੁਲਾਇਆ ਨਹੀਂ ਸੀ। ਮਾਸਟਰ ਜੀ ਪੀਰੀਅਡ ਖ਼ਤਮ ਹੁੰਦਿਆਂ ਹੀ ਉਸ ਦੀ ਡਾਇਰੀ ਵੀ ਨਾਲ ਹੀ ਲੈ ਕੇ ਚਲੇ ਗਏ। ਉਹਨੂੰ ਸ਼ਾਇਦ ਖੌਫ਼ ਪੈ ਗਿਆ ਸੀ ਕਿਤੇ ਮੇਰੀ ਡਾਇਰੀ ਹੈੱਡਮਾਸਟਰ ਜੀ ਨੂੰ ਹੀ ਨਾ ਵਿਖਾ ਦੇਣ। ਹੈੱਡਮਾਸਟਰ ਜੀ ਤਾਂ ਵੈਸੇ ਹੀ ਬੜੇ ਸਖ਼ਤ ਸੁਭਾਅ ਦੇ ਸਨ। ਉਹ ਏਦਾਂ ਦੀ ਅਨੁਸ਼ਾਸਨਹੀਣਤਾ ਵਾਲੀ ਕੋਈ ਵੀ ਗੱਲ ਬਰਦਾਸ਼ਤ ਨਹੀਂ ਕਰਦੇ ਸਨ। ਕਈ ਵਾਰਾਂ ਤਾਂ ਮਾੜੀ ਜਿਹੀ ਗੱਲ ਮਾੜੀ ਜਿਹੀ ਕਿਸੇ ਗ਼ਲਤੀ ਨਾਲ ਕਠੋਰ ਤੋਂ ਕਠੋਰਾ ਸਜ਼ਾ ਵੀ ਦੇ ਛੱਡਦੇ ਸਨ। ਪੂਰੀ ਛੁੱਟੀ ਹੋਣ ਤੱਕ ਨਰਿੰਦਰ ਦਾ ਮੂੰਹ ਜਮੀਂ ਲਟਕਿਆ ਪਿਆ ਸੀ। ਹੁਣ ਉਸਨੂੰ ਆਪਣੀ ਡਾਇਰੀ ਵਾਪਸ ਮਿਲਣ ਦੀ ਕੋਈ ਆਸ ਨਹੀਂ ਸੀ। ਉਹ ਭਾਰੀ ਕਦਮਾਂ ਨਾਲ ਬਾਹਰ ਗੇਟ ਵੱਲ ਨੂੰ ਜਾ ਰਿਹਾ ਸੀ ਕਿ ਤਦੇ ਹੈੱਡਮਾਸਟਰ ਜੀ ਨੇ ਉਸਨੂੰ ਰੋਕ ਲਿਆ। ਮੈਂ ਤੇ ਮੇਰੀ ਸਹੇਲੀ ਰੂਪਾ, ਅਸੀਂ ਵੀ ਗੇਟ ਕੋਲੇ ਹੀ ਖੜ੍ਹੀਆਂ ਸਾਂ। ਰੂਪਾ ਆਪਣੇ ਛੋਟੇ ਭਰਾ ਨਾਲ ਹੀ ਘਰ ਵਾਪਸ ਜਾਂਦੀ ਸੀ ਤੇ ਮੈਂ ਵੀ ਰੂਪਾ ਨਾਲ ਹੀ ਜਾਂਦੀ ਸੀ। ਜਦ ਨਰਿੰਦਰ ਨੂੰ ਹੈੱਡਮਾਸਟਰ ਜੀ ਨੇ ਬੁਲਾਇਆ ਤਾਂ ਮੇਰੇ ਵੀ ਜਿਵੇਂ ਦਿਲ ਦੀ ਧੜਕਣ ਰਤਾ ਵਧ ਗਈ ਸੀ।
ਮੈਨੂੰ ਡਰ ਸੀ ਕਿ ਕਿਤੇ ਹੈੱਡਮਾਸਟਰ ਜੀ ਉਹਨੂੰ ਸਕੂਲੋਂ ਹੀ ਨਾ ਕੱਢ ਦੇਣ। ਉਹਨੂੰ ਵੀ ਸ਼ਾਇਦ ਇਹੋ ਡਰ ਸਤਾ ਰਿਹਾ ਸੀ। ਉਹ ਆਫ਼ਿਸ ਅੰਦਰ ਗਿਆ ਤੇ ਜਦੋਂ ਉਹ ਬਾਹਰ ਨਹੀਂ ਆਇਆ, ਮੈਂ ਰੂਪਾ ਦੇ ਕਹਿਣ ਦੇ ਬਾਵਜੂਦ ਵੀ ਉੱਥੋਂ ਪੈਰ ਨਹੀਂ ਪੁੱਟਿਆ। ਬੱਸ ਟਿਕ-ਟਿਕੀ ਲਗਾਈ ਆਫ਼ਿਸ ਦੇ ਅੱਧੇ ਖੁੱਲ੍ਹੇ ਬੂਹੇ ਵੱਲ ਹੀ ਵੇਖਦੀ ਰਹੀ। ਹੈੱਡਮਾਸਟਰ ਜੀ ਦੇ ਆਫ਼ਿਸ ਬੰਨਿਓਂ ਕੋਈ ਆਵਾਜ਼ ਨਹੀਂ ਆ ਰਹੀ ਸੀ। ਮੈਨੂੰ ਚਿਰ ਦੀ ਹੀ ਤੁੜਤੁੜੀ ਲੱਗੀ ਹੋਈ ਸੀ। ਉੱਤੋਂ ਰੂਪਾ ਦਾ ਭਰਾ ਵੀ ਘਰੇ ਜਾਣ ਦੀ ਕਾਹਲੀ ਮਚਾ ਰਿਹਾ ਸੀ। "ਤੂੰ ਟਿਕਦਾ ਨਹੀਂ? ਕਿਹਾ ਨਾ ਚੱਲਦੇ ਆਂ।" ਰੂਪਾ ਨੇ ਮੱਲੋ-ਮੱਲੀ ਆਪਣੇ ਹੀ ਨਿੱਕੇ ਭਰਾ 'ਤੇ ਥੱਪੜ ਜੜ ਦਿੱਤਾ। ਉਹ ਚੁੱਪ ਕਰ ਗਿਆ। ਫਿਰ ਭੋਰਾ ਭਰ ਵੀ ਨਹੀਂ ਕੁਛ ਕਿਹਾ। ਪਰ ਇਸ ਥੱਪੜ ਦੀ ਆਵਾਜ਼ ਨਾਲ ਮੈਂ ਜ਼ਰੂਰ ਡਰ ਗਈ ਸੀ। ਲੱਗਿਆ ਜਿਵੇਂ ਹੈੱਡਮਾਸਟਰ ਨੇ ਨਰਿੰਦਰ ਦੇ ਥੱਪੜ ਮਾਰਿਆ ਹੋਵੇ। ਪਰ ਨਹੀਂ, ਨਹੀਂ, ਉਹਦੇ ਕਿਉਂ ਮਾਰ ਪੈਣੀ ਏ? ਉਹਨੇ ਕਿਹੜਾ ਕੁਝ ਗਲਤ ਕੀਤਾ ਸੀ? ਕਵਿਤਾਵਾਂ ਲਿਖਣਾ ਕੋਈ ਗੁਨਾਹ ਥੋੜ੍ਹਾ ਨਾ। ਮੈਂ ਅੱਬੜਬਾਹੇ ਬੋਲ ਪਈ। ਰੂਪਾ ਤੇ ਉਸਦਾ ਭਰਾ ਦੋਵੇਂ ਮੇਰੇ ਮੂੰਹ ਬੰਨੀ ਝਾਕਣ ਲੱਗੇ। "ਕੱਲੀ ਕੀ ਬੋਲੀ ਜਾਂਦੀ ਐਂ?" ਰੂਪਾ ਨੇ ਮੇਰੇ ਢਿੱਡ ਵਿੱਚ ਹੁੱਜ ਜਿਹੀ ਮਾਰੀ। ਮੈਂ ਹੋਸ਼ ਵਿੱਚ ਆਈ ਤਾਂ ਅੱਗੋਂ ਉਹਦੇ ਹੀ ਗਲ ਪਈ। "ਤੂੰ ਕਿਉਂ ਇੱਥੇ ਖੜ੍ਹਾ ਕੇ ਰੱਖਿਆ ਮੈਨੂੰ? ਘਰੇ ਨਹੀਂ ਜਾਣਾ? ਚੱਲ ਨੀ, ਮੇਰੀ ਤਾਂ ਘਰੇ ਮਾਤਾ ਉਡੀਕਦੀ ਹੋਊ। ਚੱਲ ਚੱਲੀਏ।" ਮੈਂ ਰੂਪਾ ਨੂੰ ਧੱਕੇ ਜਿਹੇ ਨਾਲ ਆਪਣੇ ਨਾਲ ਲੈ ਤੁਰੀ। ਉਸ ਮੇਰੀ ਗੱਲ ਦਾ ਭੋਰਾ ਭਰ ਗੁੱਸਾ ਨਹੀਂ ਮਨਾਇਆ। ਏਦਾਂ ਤਾਂ ਉਹ ਚੰਗੀ ਸੀ। ਹੁਣ ਵੀ ਕਦੇ-ਕਦਾਈਂ ਆ ਜਾਇਆ ਕਰਦੀ। ਨਿੱਕੇ ਹੁੰਦਿਆਂ ਅਸੀਂ ਇੱਕ ਦੂਜੀ ਦੇ ਘਰ ਵੀ ਖੇਡਦੀਆਂ ਰਹਿੰਦੀਆਂ। ਉਹਦੀ ਮਾਂ ਨੂੰ ਕੱਪੜੇ ਸਿਉਣ ਦਾ ਬੜਾ ਚਾਅ ਸੀ। ਇਹਨੂੰ ਵੀ ਵੇਖਾ-ਵੇਖੀ ਰੀਸ ਲੱਗ ਗਈ ਸੀ। ਫਿਰ ਇਹ ਮੈਨੂੰ ਵੀ ਸਿਖਾਉਣ ਲੱਗੀ। ਇਹ ਤੇ ਮੈਂ ਦੋਵੇਂ ਜਣੀਆਂ ਬਚੇ ਹੋਏ ਕੱਪੜਿਆਂ ਦੀਆਂ ਲੀਰਾਂ ਜਿਹੀਆਂ ਇਕੱਠੀਆਂ ਕਰਕੇ ਆਪੋ-ਆਪਣੀਆਂ ਗੁੱਡੀਆਂ ਦੇ ਕੱਪੜੇ ਸਿਉਣ ਲੱਗੀਆਂ। ਸਾਡੇ ਵਿੱਚ ਗੁੱਡੀ ਨੂੰ ਸਭ ਤੋਂ ਸੋਹਣਾ ਸਜਾਉਣ ਦੀ ਸ਼ਰਤ ਲੱਗਿਆ ਕਰਦੀ ਸੀ। ਮੈਂ ਜਿੱਤਣ ਦੀ ਮਾਰੀ ਮਾਂ ਦੀ ਸਿਤਾਰਿਆਂ ਜੜੀ ਚੁੰਨੀ ਹੀ ਘਰੋਂ ਚੁੱਕ ਲਿਆਉਂਦੀ। ਵਾਪਸੀ 'ਤੇ ਇਸ ਦੀ ਬੜੀ ਬਣੀ ਪੁਸ਼ਾਕ ਮੇਰੀ ਗੁੱਡੀ ਦਾ ਸ਼ਿੰਗਾਰ ਬਣ ਜਾਂਦੀ। ਅਸੀਂ ਸਾਰੇ ਪਿੰਡ ਦੀਆਂ ਬੁੜ੍ਹੀਆਂ ਤ੍ਰੀਮਤਾਂ ਨੂੰ ਆਪੋ-ਆਪਣੀਆਂ ਸਜੀਆਂ ਹੋਈਆਂ ਗੁੱਡੀਆਂ ਦਿਖਾਉਂਦੀਆਂ ਫਿਰਦੀਆਂ। ਬਦਲੇ ਵਿੱਚ ਉਹ ਸਾਨੂੰ ਕਦੇ ਚੂਰੀ ਖਵਾ ਦਿਆ ਕਰਦੀਆਂ ਜਾਂ ਕਦੇ ਕੋਈ ਰੁਪਈਆ ਧੇਲਾ ਦੇ ਕੇ ਖੁਸ਼ ਕਰ ਦਿਆ ਕਰਦੀਆਂ। ਮੈਂ ਚਾਈਂ-ਚਾਈਂ ਆਪਣੇ ਘਰ ਮੁੜ ਕੇ ਆਉਂਦੀ। ਅੱਗੋਂ ਮੇਰੀ ਮਾਤਾ ਛਟੀ ਚੁੱਕ ਕੇ ਖੜ੍ਹੀ ਹੁੰਦੀ।
ਉਸ ਕਦੇ ਮੈਨੂੰ ਮਾਰਿਆ ਤਾਂ ਨਹੀਂ ਸੀ, ਪਰ ਡਰਾਵੇ ਖੂਬ ਦਿਆ ਕਰਦੀ ਸੀ। ਘਰ ਵਿੱਚ ਉਸੇ ਦਾ ਹੀ ਰੋਹਬ ਲੱਗਦਾ ਸੀ। ਪਿਓ ਤਾਂ ਮੇਰਾ ਜਾਨੀ ਸਾਧ ਬੰਦਾ ਸੀ। ਉਹ ਨਹੀਂ ਸੀ ਕਿਸੇ ਨੂੰ ਕੁਝ ਕਹਿੰਦਾ। ਬੋਲ ਕਬੋਲ ਤਾਂ ਦੂਰ, ਉਹ ਤਾਂ ਮੇਰੀ ਮਾਤਾ ਅੱਗੇ ਕਦੇ ਕੁਸਕਦਾ ਵੀ ਨਹੀਂ ਸੁਣਿਆ ਸੀ। ਇਹ ਤਾਂ ਮੇਰੇ ਬਾਪੂ ਦਾ ਹੱਥ ਹੀ ਤੰਗ ਸੀ, ਨਹੀਂ ਤਾਂ ਉਹਨੇ ਵੀ ਮੈਨੂੰ ਪੂਰੀਆਂ ਪੰਦਰਾਂ ਕਰਾ ਹੀ ਦੇਣੀਆਂ ਸੀ। ਖੈਰ, ਮੈਂ ਜਦ ਰੂਪਾ ਨੂੰ ਲੈ ਕੇ ਸਕੂਲ ਤੋਂ ਬਾਹਰ ਪੁੱਟਣ ਲੱਗੀ, ਪੈਰ ਪੁੱਟਣ ਲੱਗੀ ਤਾਂ ਰੂਪਾ ਨੇ ਇੱਕਦਮ ਮੈਨੂੰ ਰੋਕ ਲਿਆ। ਕਹਿਣ ਲੱਗੀ, "ਉਹ ਆਉਂਦਾ ਪਿਆ ਏ ਜੇ ਤੇਰਾ ਕਵੀ।" ਮੈਂ ਪਿੱਠ ਘੁਮਾ ਕੇ ਵੇਖਿਆ, ਉਹ ਸੱਚਮੁੱਚ ਹੀ ਆ ਰਿਹਾ ਸੀ। ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਉਹਦੇ ਚਿਹਰੇ 'ਤੇ ਚਿੰਤਾ ਦੀ ਇੱਕ ਵੀ ਲਕੀਰ ਬਾਕੀ ਨਹੀਂ ਰਹੀ ਸੀ। ਉਹ ਜਦ ਸਾਡੇ ਨੇੜੇ ਆਇਆ ਤਾਂ ਮੈਂ ਤਾਂ ਜਿਵੇਂ ਉੱਥੋਂ ਭੱਜਣ ਦੀ ਕਰਨ ਲੱਗੀ ਸੀ, ਪਰ ਰੂਪਾ ਨੇ ਮੈਨੂੰ ਰੋਕ ਲਿਆ। ਮੈਂ ਸੰਗਦੀ ਸੰਗਦੀ ਜਿਹੀ ਰੁਕ ਗਈ, ਪਰ ਅੱਖਾਂ ਝੁਕਾਈ ਹੀ ਖੜ੍ਹੀ ਰਹੀ। ਰੂਪਾ ਕਹਿਣ ਲੱਗੀ, "ਇਹ ਤੇਰੀ ਬੜੀ ਫਿਕਰ ਕਰਦੀ ਪਈ ਸੀ।" ਮੈਂ ਕਿਹਾ, "ਇੱਕ ਵਾਰੀ ਆ ਜਾਣ ਦੇ ਉਹਨੂੰ, ਫਿਰ ਆਪੀਂ ਪੁੱਛ ਲਈਂ ਉਹਨੂੰ।" ਇਹ ਗੱਲ ਰੂਪਾ ਨੇ ਕਿਉਂ ਆਖੀ ਸੀ, ਮੈਨੂੰ ਸਮਝ ਨਹੀਂ ਸੀ ਆਈ, ਪਰ ਇਸ ਗੱਲ ਦੇ ਜਵਾਬ ਵਜੋਂ ਉਸ ਕਵੀ ਨੇ ਜੋ ਜਵਾਬ ਦਿੱਤਾ, ਮੈਂ ਆਪ ਮੁਹਾਰੇ ਉਹਦੇ ਬੰਨੀ ਖਿੱਚੀ ਗਈ। ਤੇ ਹੁਣ ਪੁੱਛ ਲਓ, ਨਾਲੇ ਦਿਲ ਦੀ ਗੱਲ ਦਿਲ 'ਚ ਨਹੀਂ ਰੱਖਣੀ ਚਾਹੀਦੀ, ਦੱਸ ਦੇਣੀ ਚਾਹੀਦੀ ਹੈ। ਕੀ ਪਤਾ ਤੁਹਾਡਾ ਇੱਕ ਬੋਲ ਕਿਸੇ ਕਵੀ ਲਈ ਉਹਦੀ ਪੂਰੀ ਕਵਿਤਾ ਹੀ ਹੋ ਨਿਬੜੇ। ਉਹ ਬੇਝਿਜਕ ਬੋਲਿਆ ਸੀ, ਪਰ ਮੇਰੀ ਜ਼ਬਾਨ ਤੋਂ ਤਾਂ ਕੋਈ ਲਫ਼ਜ਼ ਹੀ ਨਹੀਂ ਸੀ ਫੁੱਟ ਰਿਹਾ। ਰੂਪਾ ਕੋਲ ਖੜ੍ਹੀ ਮੇਰੇ ਕੂਹਣੀਆਂ ਮਾਰਦੀ ਰਹੀ। ਅਖੀਰਲੀ ਵਾਰੀ ਮਾਰੀ ਤਾਂ ਮੈਂ ਅੱਗੋਂ ਉਸਦਾ ਪੈਰ ਹੀ ਨੱਪ ਦਿੱਤਾ। ਉਹ ਚਿੱਲਾਉਂਦੀ ਇਸ ਤੋਂ ਪਹਿਲਾਂ ਹੀ ਮੈਂ ਉਸਨੂੰ ਖਿੱਚਦੀ ਹੋਈ ਆਪਣੇ ਨਾਲ ਬੀਹੀ ਵੱਲ ਨੂੰ ਲੈ ਗਈ। "ਤੂੰ ਕੁਝ ਬੋਲੀ ਕਿਉਂ ਨਹੀਂ?" ਰੂਪਾ ਦੀ ਗੱਲ ਦਾ ਮੈਂ ਕੀ ਉੱਤਰ ਦਿੰਦੀ, ਮੈਨੂੰ ਤਾਂ ਖੁਦ ਨੂੰ ਵੀ ਜਵਾਬ ਨਹੀਂ ਸੀ ਔੜ ਰਿਹਾ। ਓਦਾਂ ਗੱਲਾਂ ਮਾਰਨ ਨੂੰ ਤਾਂ ਮੈਂ ਸ਼ੇਰ ਸੀ, ਪਰ ਨਰਿੰਦਰ ਮੂਹਰੇ ਪਤਾ ਨਹੀਂ ਕਿਉਂ ਭਿੱਜੀ ਬਿੱਲੀ ਬਣੀ ਖੜ੍ਹੀ ਰਹੀ। ਪਤਾ ਨਹੀਂ ਉਹ ਕੀ ਸੋਚਦਾ ਹੋਊ। ਜੋ ਗੱਲ ਉਸ ਤੋਂ ਪੁੱਛਣੀ ਸੀ, ਉਹ ਵੀ ਵਿੱਚੇ ਹੀ ਰਹਿ ਗਈ।
ਮੈਂ ਘਰ ਆਈ ਤਾਂ ਆਪ ਹੀ ਆਪਣੇ ਨਾਲ ਸਵਾਲ-ਜਵਾਬ ਜਿਹੇ ਕਰਨ ਲੱਗੀ। ਅੱਜ ਮੇਰਾ ਪੜ੍ਹਨ ਨੂੰ ਉੱਕਾ ਜੀਅ ਨਹੀਂ ਸੀ ਕਰਦਾ। ਰਾਤ ਵੀ ਉਹਦੇ ਬਾਰੇ ਹੀ ਸੋਚਦੀ ਰਹੀ। ਉਹਦੀ ਆਵਾਜ਼ ਜਿਵੇਂ ਮੇਰੇ ਕੰਨਾਂ ਵਿੱਚ ਰਿਕਾਰਡ ਵਾਂਗ ਵੱਜਣ ਲੱਗੀ ਸੀ। ਮੇਰੀ ਸੁਰਤੀ ਉਹਦੇ ਬਿਨਾਂ ਹੋਰ ਕਿਤੇ ਜੁੜ ਹੀ ਨਹੀਂ ਰਹੀ ਸੀ। ਇਹ ਪਹਿਲੇ ਉਹ ਯਾਦਗਾਰ ਪਲ ਸਨ ਜਿੱਥੋਂ ਮੇਰੀ ਪਿਆਰ ਦੀ ਕਹਾਣੀ ਦੀ ਸ਼ੁਰੂਆਤ ਹੋਈ ਸੀ। ਅਗਲੇ ਦਿਨ ਸਾਡੇ ਸਕੂਲ ਵਿੱਚ ਇੱਕ ਨਿੱਕਾ ਜਿਹਾ ਪ੍ਰੋਗਰਾਮ ਰੱਖਿਆ ਗਿਆ ਸੀ। ਸ਼ਹੀਦ ਭਗਤ ਸਿੰਘ ਦਾ ਜਨਮਦਿਨ ਸੀ। ਕਾਫੀ ਟੀਚਰਾਂ ਨੇ ਉਹਨਾਂ ਦੇ ਜੀਵਨ, ਸੰਘਰਸ਼ ਤੇ ਸ਼ਹੀਦੀ ਦੇ ਵਿਸ਼ਿਆਂ 'ਤੇ ਭਾਸ਼ਣ ਦਿੱਤੇ। ਇਹਨਾਂ ਸਭ ਤੋਂ ਮਗਰੋਂ ਸਾਡੇ ਹੈੱਡਮਾਸਟਰ ਜੀ ਨੇ ਬੋਲਣਾ ਸੀ। ਉਹ ਸਟੇਜ 'ਤੇ ਆਏ ਤੇ ਮੁੱਢਲੇ ਕੁਝ ਵਾਕ ਬੋਲ ਕੇ ਕਹਿਣ ਲੱਗੇ, ਹੁਣ ਮੈਂ ਸੱਦਾ ਦੇਣਾ ਚਾਹਾਂਗਾ ਸਾਡੇ ਸਕੂਲ ਦੇ ਹੋਣਹਾਰ ਵਿਦਿਆਰਥੀ ਉਰਫ ਨਵੇਂ ਉੱਭਰ ਰਹੇ ਲਿਖਾਰੀ ਨਰਿੰਦਰ ਸਿੰਘ ਨੂੰ। ਇਹ ਹੁਣ ਤੁਹਾਨੂੰ ਆਪਣੀ ਲਿਖੀ ਇੱਕ ਕਵਿਤਾ ਸੁਣਾਉਣ ਜਾ ਰਿਹਾ ਹੈ। ਨੌਵੀਂ ਜਮਾਤ, ਨਰਿੰਦਰ ਸਿੰਘ। ਸਭ ਟੀਚਰ ਹੈਰਾਨ ਸਨ ਕਿ ਇਹ ਨਵਾਂ ਲਿਖਾਰੀ ਕੌਣ ਹੈ? ਪਰ ਜਦ ਸਭ ਨੇ ਨਰਿੰਦਰ ਨੂੰ ਸਟੇਜ 'ਤੇ ਚੜ੍ਹਦੇ ਵੇਖਿਆ ਤਾਂ ਸਾਰਿਆਂ ਨੇ ਉਸ ਦੀ ਹੌਸਲਾ ਅਫਜ਼ਾਈ ਤੇ ਕਈ ਖੁੱਲ੍ਹ ਕੇ ਤਾੜੀਆਂ ਮਾਰੀਆਂ। ਇੱਦਾਂ ਸਕੂਲ ਦੇ ਅਧਿਆਪਕਾਂ ਵਿੱਚ ਉਸ ਨੇ ਆਪਣੀ ਇੱਕ ਵੱਖਰੀ ਪਛਾਣ ਬਣਾ ਲਈ। ਦਸਵੀਂ ਕਰਨ ਮਗਰੋਂ ਸਾਰੇ ਮੁੰਡੇ ਕੁੜੀਆਂ ਇਕੱਠੇ ਹੀ ਰਹੇ। ਮਗਰੋਂ ਕੁਝ ਗਿਆਰ੍ਹਵੀਂ ਬਾਰ੍ਹਵੀਂ ਕਰਨ ਲਈ ਮੁੰਡਿਆਂ ਨੇ ਮੁੰਡਿਆਂ ਤੇ ਕੁੜੀਆਂ ਦੇ ਲਈ ਬਣੇ ਵੱਖੋ ਵੱਖਰੇ ਸਕੂਲਾਂ ਵਿੱਚ ਚਲੇ ਗਏ ਤੇ ਕੁਝ ਕੁ ਆਪਣੇ ਮਾਂ-ਪਿਓ ਦੇ ਨਾਲ ਕੰਮੀਂ ਲੱਗ ਗਏ। ਜੀਅ ਤਾਂ ਮੇਰਾ ਵੀ ਬਾਹਲਾ ਕਰਦਾ ਸੀ ਕਿ ਅੱਗੇ ਪੜ੍ਹਾਂ, ਪਰ ਘਰ ਦੀ ਤੰਗੀ ਤੁਰਸੀ ਨੇ ਬੇਬੇ ਬਾਪੂ ਦੇ ਹੱਥ ਬੰਨ੍ਹੇ ਹੋਏ ਸਨ। ਉਹ ਵੀ ਕੀ ਕਰਦੇ। ਅੱਠਵੀਂ ਤੱਕ ਤਾਂ ਮੈਂ ਮੁਫ਼ਤ ਦੀ ਲਾਜ਼ਮੀ ਸਿੱਖਿਆ ਦੇ ਅਧੀਨ ਪੜ੍ਹਦੀ ਰਹੀ। ਨੌਵੀਂ ਦਸਵੀਂ ਦੀ ਵੀ ਬੇਬੇ ਬਾਪੂ ਨੇ ਕਿਸੇ ਨਾ ਕਿਸੇ ਤਰ੍ਹਾਂ ਕਰਾ ਹੀ ਦਿੱਤੀ। ਪਰ ਇਸ ਤੋਂ ਅੱਗੇ ਤਾਂ ਜਿਵੇਂ ਮੇਰੀ ਪੜ੍ਹਾਈ 'ਤੇ ਵੀ ਡੰਡੀ ਲੱਗ ਗਈ। ਕੁਝ ਬੇਬੇ ਦੀ ਸੋਚ ਸੀ ਕਿ ਕੁੜੀਆਂ ਨੂੰ ਬਹੁਤਾ ਪੜ੍ਹਾਈ ਲਿਖਾਈ ਦਾ ਕੀ ਫਾਇਦਾ ਹੈ, ਆਖਰ ਨੂੰ ਤਾਂ ਸਾਂਭਣਾ ਸਭ ਨੇ ਚੁੱਲ੍ਹਾ ਚੌਂਕਾ ਹੀ ਹੁੰਦਾ ਹੈ। ਬਾਪੂ ਵਿਚਾਰਾ ਮੇਰਾ ਬੜਾ ਕਰਦਾ ਸੀ, ਪਰ ਘਰ ਦੀ ਮੋਤਬਰੀ ਬੇਬੇ ਦੇ ਹੱਥ ਸੀ। ਉਸ ਦਾ ਕਿਹਾ ਤਾਂ ਜਿਵੇਂ ਪੱਥਰ 'ਤੇ ਲਕੀਰ ਵਾਂਗਰ ਸੀ। ਇੱਦਾਂ ਕੋਈ ਵੀ ਉਸਨੂੰ ਟੋਕ ਨਹੀਂ ਸੀ ਸਕਦਾ, ਰੋਕ ਤਾਂ ਖੈਰ ਗੱਲ ਦੂਰ ਦੀ ਗੱਲ ਹੈ।
ਇਹ ਭਾਗ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਅਗਲਾ ਭਾਗ ਸੁਣਨ ਲਈ ਕੱਲ੍ਹ ਨੂੰ ਜ਼ਰੂਰ ਸੁਣੋ ਤੇ ਕਹਾਣੀ ਨੂੰ ਪੂਰਾ ਸੁਣੋ ਜੀ। ਜੇਕਰ ਕਹਾਣੀ ਵਧੀਆ ਲੱਗੀ, ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।